ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਸੂਰਤਗੜ੍ਹ ਤੋਂ ਆਇਆ ਜੀ, ਲਾਲਪੁਰਾ ਪਿੰਡ ਹੈ ਜੀ, ਗੰਗਾਨਗਰ ਜ਼ਿਲ੍ਹਾ, ਰਾਜਸਥਾਨ ਚੋਂ ਜੀ। ਮੇਰੀ ਵਾਈਫ ਦੇ ਰਸੌਲੀਆਂ ਸੀ, ਨਾਲੇ ਪਥਰੀਆਂ ਸੀ। ਇਹ ਦੇਖੋ ਜੀ, ਇਹ ਰਿਪੋਰਟ ਪਹਿਲਾਂ ਦੀ ਹੈ।
ਠੀਕ ਹੈ ਜੀ।
ਇਹ ਰਿਪੋਰਟ ਹੈ ਜੀ ਅੱਜ ਦੀ ਤਾਜ਼ੀ ਹੈ ਜੀ।
ਠੀਕ ਹੈ ਜੀ।
ਇਸ ਦਾ ਜੀ ਅੱਧੋ ਅੱਧੀ ਦਾ ਫਰਕ ਪੈ ਗਿਆ ਜੀ।
ਠੀਕ ਹੈ।
ਪਥਰੀਆਂ ਦਾ ਤਾਂ ਲਗਭਗ ਪੂਰਾ ਹੀ ਪੈ ਗਿਆ ਜੀ, ਰਸੌਲੀਆਂ ਦਾ ਅੱਧਾ ਫਰਕ ਪੈ ਗਿਆ ਜੀ।
ਤੇ ਡਾਕਟਰਾਂ ਨੇ ਤੁਹਾਨੂੰ ਕੀ ਕਿਹਾ ਸੀ?
ਡਾਕਟਰਾਂ ਨੇ ਕਿਹਾ ਸੀ ਆਪਰੇਸ਼ਨ ਕਰਾਉਣ ਦਾ ਕਿਹਾ ਸੀ ਜੀ।
ਇੱਥੇ ਗੰਗਾ ਨਗਰ?
ਸੂਰਤਗੜ੍ਹ ਵੀ ਕਿਹਾ ਸੀ, ਗੰਗਾਨਗਰ ਵੀ ਕਿਹਾ ਸੀ।
ਤੇ ਉਹਨਾਂ ਨੂੰ ਦਿਖਾਈਆਂ ਜਾ ਕੇ ਹੁਣ?
ਹਾਂ, ਦਿਖਾਵਾਂਗੇ ਜਾ ਕੇ ਹੁਣ ਨੂੰ।
ਇੱਕ ਤਾਂ ਮੈਂ ਇੱਕ ਡਾਕਟਰ ਸੀਗਾ, ਉਹ ਸਿਰ ਫੜ ਕੇ ਬਹਿ ਗਿਆ ਆਪਦਾ।
ਇੱਕ ਵਾਰੀ ਦਵਾਈ- ਇੱਕ ਵਾਰੀ ਇਹ ਦਵਾਈ ਖਵਾ ਲਈਏ ਜੀ, ਇਸ ਤੋਂ ਬਾਅਦ ਜਮਾ ਕਲੀਅਰ ਹੋ ਜਾਊਗਾ, ਕਿਉਂਕਿ ਇਹ ਰਸੌਲੀਆਂ ਵੀ ਖਤਮ ਹੋ ਜਾਂਦੀਆਂ। ਉਸ ਤੋਂ ਬਾਅਦ ਡਾਕਟਰ ਨੂੰ ਰਿਪੋਰਟਾਂ ਜਾ ਕੇ ਉਹਦੇ ਮੂਹਰੇ ਰੱਖਾਂਗੇ ਵੀ ਆਹ ਦੇਖੋ ਕੀ ਹੋਇਆ।
ਉਹ ਵੀ ਤੁਹਾਡੇ ਠੀਕ ਹੈ ਮੈਡਮ ਹੁਣ ਬਹੁਤ?
ਹਾਂਜੀ, ਠੀਕ ਹੈ ਜੀ।
ਕੋਈ ਸਾਈਡ ਇਫੈਕਟ?
ਨਹੀਂ ਜੀ, ਕੋਈ ਦਿੱਕਤ ਨਹੀਂ ਜੀ।
ਲੋਕਾਂ ਨੂੰ ਕੀ ਦੱਸੋਗੇ ਸੂਰਤਗੜ੍ਹ ਚ?
ਲੋਕਾਂ ਨੂੰ ਕਹਾਂਗੇ ਬਹੁਤ ਵਧੀਆ ਜੀ, ਦਵਾਈ ਲੈ ਕੇ ਆਓ, ਬਹੁਤ ਵਧੀਆ ਚੀਜ਼ ਹੈ।
ਠੀਕ ਹੈ।
ਹਾਂਜੀ।
ਡਾਕਟਰਾਂ ਦੇ ਖਰਚੇ ਨੂੰ ਅੱਧਾ ਖਰਚਾ ਹੈਗਾ, ਅੱਧਾ ਵੀ ਅੱਧਾ।
ਜ਼ਰੂਰ ਜੀ, ਡਾਕਟਰਾਂ ਦੇ ਖਰਚੇ ਨੂੰ ਮੇਰੇ ਸਾਡੇ ਤਾਂ ਜੀ ਆਪਰੇਸ਼ਨ ਕਰੋ ਰੋਟੀਆਂ ਪਕਾਉਣ ਵਾਲਾ ਹੀ ਹੈ ਨਹੀਂ ਸੀ ਕੋਈ ਜੀ। ਮੈਨ ਗੱਲ ਹੈ ਜੀ ਸਭ ਤੋਂ ਵੱਡੀ ਦਾ ਸਿਸਟਮ ਉੱਥੇ ਆ ਕੇ ਹੋਣਾ ਸੀਗਾ।
ਠੀਕ ਹੈ, ਧੰਨਵਾਦ।
ਸਾਡੇ ਰਿਸ਼ਤੇਦਾਰ ਆਏ ਰਹੇ ਸੀ, ਉਹਨਾਂ ਨੂੰ ਮੈਂ।